ਅੱਜ ਦੀ kahani ਲਾਲਚ ਦੀ ਸਜ਼ਾ। ਇੱਕ ਬਹੁਤ ਹੀ ਲਾਲਚੀ ਤੇ ਸਵਾਰਥੀ ਡਾਕਟਰ ਸੀ। ਉਸ ਦੇ ਇਸ ਸੁਭਾਅ ਕਾਰਨ ਲੋਕ ਉਸ ਕੋਲੋਂ ਇਲਾਜ ਕਰਵਾਉਣ ਨਹੀਂ ਆਉਂਦੇ ਸਨ। ਇਸੇ ਨਿਰਾਸ਼ਾ 'ਚ ਇੱਕ ਦਿਨ ਉਹ ਇੱਕ ਦਰਖਤ ਹੇਠਾਂ ਆ ਕੇ ਬੈਠ ਗਿਆ। ਫਿਰ ਉਸ ਦੀ ਨਜ਼ਰ ਦਰਖਤ ਦੇ ਖੋਖਲੇ ਹਿੱਸੇ ਤੇ ਪਈ। ਉਸਨੇ ਦੇਖਿਆ ਕਿ ਉੱਥੇ ਇੱਕ ਸੱਪ ਸੁੱਤਾ ਪਿਆ ਸੀ। ਉਸਨੇ ਸੋਚਿਆ ਕਿ ਜੇ ਇਹ ਸੱਪ ਕਿਸੇ ਨੂੰ ਡੰਗ ਲਵੇ ਤਾਂ ਉਹ ਜ਼ਰੂਰ ਮੇਰੇ ਕੋਲ ਇਲਾਜ ਲਈ ਆਵੇਗਾ ਅਤੇ ਮੈਂ ਉਸ ਤੋਂ ਬਹੁਤ ਸਾਰੇ ਪੈਸੇ ਲਵਾਂਗਾ। ਨੇੜੇ ਹੀ ਇੱਕ ਛੋਟਾ ਲੜਕਾ ਖੇਡ ਰਿਹਾ ਸੀ। ਡਾਕਟਰ ਉਸ ਕੋਲ ਆ ਕੇ ਬੋਲਿਆ, ਉਸ ਦਰਖਤ ਦੇ ਖੋਖਲੇ ਹਿੱਸੇ 'ਚ ਇੱਕ ਸੁੰਦਰ ਮੈਨਾ ਸੁੱਤੀ ਪਈ ਹੈ। ਤੂੰ ਚਾਹੇ ਤਾਂ ਉਸ ਨੂੰ ਫੜ ਕੇ ਪਿੰਜਰੇ 'ਚ ਰੱਖ ਸਕਦਾ ਹੈ। ਲੜਕੇ ਨੇ ਖੁਸ਼ੀ ਨਾਲ ਕਿਹਾ, ਮੈਂ ਇਸ ਮੈਨਾ ਨੂੰ ਪਾਲਾਂਗਾ। ਡਾਕਟਰ ਉਸ ਲੜਕੇ ਨੂੰ ਦਰਖਤ ਕੋਲ ਲੈ ਗਿਆ ਤੇ ਖੋਖਲੇ ਹਿੱਸੇ ਵੱਲ ਇਸ਼ਾਰਾ ਕਰਦਿਆਂ ਕਿਹਾ, ਮੈਨਾ ਇਸ ਦੇ ਅੰਦਰ ਹੈ, ਹੱਥ ਪਾ ਕੇ ਇਸ ਨੂੰ ਬਾਹਰ ਕੱਢ ਲੈ। ਲੜਕੇ ਨੇ ਖੋਖਲੇ ਹਿੱਸੇ 'ਚ ਹੱਥ ਪਾ ਦਿੱਤਾ। ਹੱਥ ਬਾਹਰ ਕੱਢਣ ਤੇ ਉਸਨੇ ਦੇਖਿਆ ਕਿ ਉਸਦੇ ਹੱਥ ਵਿੱਚ ਮੈਨਾ ਨਹੀਂ ਸਗੋਂ ਇੱਕ ਸੱਪ ਹੈ। ਉਹ ਬੁਰੀ ਤਰ੍ਹਾਂ ਡਰ ਗਿਆ। ਉਸਨੇ ਤੁਰੰਤ ਸੱਪ ਨੂੰ ਸੁੱਟ ਦਿੱਤਾ। ਸੱਪ ਡਾਕਟਰ ਦੇ ਸਿਰ ਤੇ ਜਾ ਡਿੱਗਾ ਤੇ ਉਸਦੀ ਗਰਦਨ ਨੂੰ ਲਪੇਟ ਲਿਆ। ਡਾਕਟਰ ਨੇ ਸੱਪ ਨੂੰ ਗਲੇ 'ਚੋਂ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਰਿਹਾ ਤੇ ਅੰਤ 'ਚ ਸੱਪ ਨੇ ਉਸ ਨੂੰ ਡੰਗ ਲਿਆ। ਸੱਪ ਜ਼ਹਿਰੀਲਾ ਨਹੀਂ ਸੀ, ਪਰ ਡਾਕਟਰ ਡਰ ਦੇ ਮਾਰੇ ਬੇਹੋਸ਼ ਹੋ ਗਿਆ। ਲੜਕੇ ਨੇ ਭੱਜ ਕੇ ਪਿੰਡ ਵਾਲਿਆਂ ਨੂੰ ਬੁਲਾਇਆ। ਲੋਕਾਂ ਨੇ ਇਲਾਜ ਕੀਤਾ ਤੇ ਉਸ ਨੂੰ ਹੋਸ਼ ਆ ਗਈ ਤੇ ਉਹ ਆਪਣੇ ਕਿੱਤੇ ਤੇ ਬਹੁਤ ਪਛਤਾਵਾ ਕਰ ਰਿਹਾ ਸੀ। ਉਸ ਨੂੰ ਆਪਣੇ ਲਾਲਚ ਦੀ ਸਜ਼ਾ ਮਿਲ ਗਈ ਸੀ।